ਜੀ ਤੇ ਧੰਨ ਬਾਬਾ ਦਇਆ ਸਿੰਘ ਸਾਹਿਬ ਜੀ, ਬਾਬਾ ਸੋਹਣ ਸਿੰਘ ਸਾਹਿਬ ਜੀ, ਉਹਨਾਂ ਮਹਾਂਪੁਰਖਾਂ ਦੀਆਂ ਸਦਾ ਹੀ ਉਹਨਾਂ ਨੇ ਅਸੀਸਾਂ ਲੈ ਕੇ ਇਸ ਘਰ ਦੀਆਂ ਮਹਾਨ ਖੁਸ਼ੀਆਂ ਲਈਆਂ ਨੇ। ਮੈਂ ਇੱਥੇ ਹੁਣ ਬੇਨਤੀਆਂ ਨੂੰ ਸੰਕੋਚਾਂ, ਜਿਸ ਦਿਨ ਬਾਬਾ ਜੀ ਸੱਚਖੰਡ ਪਿਆਨਾ ਕਰ ਗਏ ਸੀ, ਸੋ ਉਸ ਦਿਨ ਬਾਬਾ ਜੀ ਸੋ ਸਾਰੀ ਕਿਰਿਆ ਨੂੰ ਮਾਨ ਮਰਯਾਦਾ ਨੂੰ ਨਿਭਾਉਂਦੇ ਹੋਏ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ ਆਪ ਹਾਜ਼ਰ ਹੋਏ। ਤੇ ਜਦੋਂ ਪਤਾ ਲੱਗਾ ਕਿ ਬਾਬੇ ਆਨੰਦ ਸਿੰਘ ਸਾਹਿਬ ਜੀ ਸੱਚਖੰਡ ਪਿਆਨਾ ਕਰ ਗਏ ਆ, ਉਸੇ ਹੀ ਸਮੇਂ ਕਹਿਣ ਲੱਗੇ ਤਰਨਾ ਦਲ ਦੇ ਮੁਖੀ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਉਹਨਾਂ ਨੂੰ ਦੱਸੀਏ, ਉਹ ਵੀ ਇਸ ਸਮੇਂ ਤੇ ਆਉਣ। ਉਸ ਦਿਨ ਜਿਸ ਦਿਨ ਸਰੀਰ ਦਾ ਤਿਆਗ ਹੋਇਆ, ਅੱਜ ਤੋਂ 10 ਦਿਨ ਪਹਿਲਾਂ ਬਾਬਾ ਜੀ ਆਪ ਆਏ। ਉਸ ਸਮੇਂ ਤੇ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ ਆਏ। ਸਾਰੀ ਕਰਮ ਕਿਰਿਆ ਮਹਾਂਪੁਰਖਾਂ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਰੀ ਨਿਭਾਈ। ਤੇ ਇਹ ਜਾਣਿਆ ਗਿਆ ਬਾਬਾ ਜੀ ਬਾਬਾ ਅਵਤਾਰ ਸਿੰਘ ਜੀ ਬਚਨ ਕਰਦੇ, ਤਰਨਾ ਦਲ ਦੇ ਵੀ ਬਾਬਾ।